ਕਰਿਆ ਸੀਗਾ ਮੈਂ ਉਹ ਪੀਸ 'ਚ ਥੋੜਾ ਜਿਹਾ ਡਿਫੈਕਟ ਨਿਕਲ ਗਿਆ,
ਹਾਂ ਹਾਂ, ਨੇੜੇ ਆ ਕੇ ਬਣਾ।
ਚੱਲ ਪਹਿਲਾਂ ਉਹਦੇ ਕਰਨ ਦੇ।
ਡਿਫੈਕਟ ਨਿਕਲ ਗਿਆ।
ਬਾਈ ਐ ਮੈਕ ਦੇਣ ਅਸੀਂ ਆਰਡਰ ਕੀਤੇ ਸਨ।
ਪਹਿਲਾਂ ਤਾਂ ਪੰਜ ਡਾਊਨ ਦੇ ਦਿੰਦੇ ਆ।
ਓਏ ਤੂੰ ਭੈਣ ਚੋਦ ਵਲੌਗਿੰਗ ਕਰਨ ਲੱਗ ਗਿਆ, ਉਹ ਵੀਡੀਓ ਉਦਾਂ ਬਣਾਣੀ ਉਹਦੀ।
ਬਲੌਗਿੰਗ ਤੇ ਅੱਜ ਬੜੀ ਹੋਈ ਏ, ਹਜੇ ਪਾਵਾਂਗੇ, ਇਹ ਵੀ ਪਏਗਾ ਵਿੱਚ ਹੁਣ।
ਲੱਗ ਜੇਗਾ ਦੋ ਮਿੰਟ।
ਫੋਨ ਦੇ ਚਾਰਜ ਫਿਰ ਜਦ ਕਰ ਲੈਣਾ ਭੈਣ, ਮੇਰੇ ਤੋਂ ਤੇ ਜਾਇਆ ਵੀ ਨਹੀਂ ਜਾਣਾ ਉੱਥੇ। ਕਿਹੜਾ ਸੀ ਟਾਈਪ ਏ? ਸੀ ਤੇ ਮੇਰੇ ਕੋਲ ਚਾਰਜਰ,
ਚਾਰਜਰ ਤਾਂ ਹੈਗਾ
ਚਾਰਜਰ ਲੈ ਆ, ਇੱਥੇ ਲਾ ਲਾਂਗੇ ਮੋਟਰਸਾਈਕਲ 'ਚ।
ਹੈਗਾ ਮੋਟਰਸਾਈਕਲ।
ਉਹ ਕੇਬਲ ਲਾ ਲੈ। ਹਾਂ, ਮੋਟਰਸਾਈਕਲ
ਕੇਬਲ ਲਾ ਭਰਾ।
ਫੋਨ ਨਹੀਂ ਚੱਕਦਾ ਉਹਦਾ ਮੈਂ।
ਮੇਰਾ ਫੋਨ ਔਨ ਕਰ ਦੇ। ਕਿੰਨੀਆਂ ਕੁ ਡਿਲੀਵਰੀਆਂ ਹੋਰ ਰਹਿ ਗਈਆਂ ਤੇਰੀਆਂ?
ਮੇਰੇ ਹਾਲੇ ਪਈ ਆ ਪੰਜਾਹ
ਲੈ ਫੋਟੋ ਤਾਂ ਮੈਂ ਇੱਥੇ ਖਿੱਚ ਦੇਣਾ, ਤੈਨੂੰ ਸੈਂਡ ਕਰ ਦਾਂਗਾ ਯਾਰ।
ਬਵੰਜਾ ਡਿਲੀਵਰੀ ਪਈ ਹੈ।
ਆਓ WhatsApp ਕਰ ਦਿਓ।
ਨਾ ਨਾ, ਬਾ ਹੁਣੇ ਚੱਕ ਲੈਣਾ।
ਫੋਟੋ ਰੱਖਾਂ ਤੇ।
ਮੈਂ ਕਹੇ ਨੇ ਬਾਈ ਕਿੱਥੋਂ ਆਇਆ ਮੈਂ ਦੇ ਲੈ ਕੇ?
ਇਹਨਾਂ ਦਾ ਪਤਾ ਕੀ ਕਰਦਾ, ਸੁੱਚ ਲਾ ਕੇ ਚਾਰਜਰ ਆਪਦਾ ਫੋਨ ਲਾਈ ਰੱਖਦਾ ਸੀਗਾ।
ਚਾਰਜਰ ਲਾਣ ਲੱਗਿਆ ਬਾਈ ਦਾ ਫੋਨ।
ਹੂੰ, ਬੈਟਰੀ ਲੋ ਹੋ ਗਈ
ਮਹੀਨਾ ਹੋਇਆ ਕਰਤੀ ਕੰਮ ਇਹਨੇ।
ਬੈਟਰੀ ਦਾ।
ਹਾਂ, ਮੈਨੂੰ ਲੱਗਦਾ ਵੀ ਪਵਾਉਣੀ ਪਊਗੀ।
ਲੱਗ ਗਿਆ ਬਾਈ?
ਉਹ ਕਹਿੰਦਾ ਚਾਰਜ ਲਾ ਕੇ ਹੋਊ ਸੈੱਟ, ਮੈਨੂੰ ਲੱਗਦਾ ਨਹੀਂ ਚਾਰਜ ਲਾ ਕੇ
ਖੜ ਜਾ ਖੜ ਜਾ ਖੜ ਜਾ
ਚਾਰਜਰ ਲਾ ਕੇ ਸੈੱਟ ਕਰ ਲੈਂਦੇ, ਮਹੀਨਾ ਹੋ ਗਿਆ ਫੋਨ ਨੂੰ।
ਹੁੰਦਾ ਨਹੀਂ ਹੈਗਾ। ਆਹ ਬੈਟਰੀ ਚਾਰਜ ਹੋ ਗਏ ਸੈੱਟ ਨਹੀਂ ਹੁੰਦੀ ਗੀ,
ਹੋ ਜੂਗੀ ਆ, ਲੱਗੂਗਾ
ਲੱਗ ਗਿਆ, ਲੱਗ
ਕਦੇ ਕਦਾਈ ਹੋ ਜਾਂਦੀ ਆ ਕੋਈ ਉਹ ਨਹੀਂ।
ਯਾਰ।
ਮੈਂ ਲਾਇਆ ਜ਼ਿਆਦਾਤਰ ਹਿਸਾਬ ਦਾ ਵੀ
ਮੇਰੀ ਖਿੱਚ ਲੈ।
ਬਾਈ ਦਾ ਫੋਨ
ਤੂੰ ਵਲੌਗਿੰਗ ਨਾ ਕਰ, ਤੂੰ ਉਦਾਂ ਵੀਡੀਓ ਬਣਾ ਲੈ।
ਇਹ ਤੇ ਪਏਗੀ ਹੁਣ ਵੀਰ,
ਤੂੰ ਭੈਣ ਨਾਲ ਬੋਲਣ ਲੱਗ ਗਿਆ, ਕਹਿੰਦਾ ਅਨਬਾਕਸਿੰਗ ਕਰਨ ਲੱਗਿਆ।
ਇਹੀ ਚੀਜ਼ਾਂ ਚੱਲਦੀਆਂ ਨੇ।
ਮੋਬਾਈਲ ਦਾ ਫੋਨ ਨੰਬਰ ਲੱਗਿਆ
ਹਾਂ, ਫੋਨ ਨੰਬਰ ਤੇ ਚੁਰੰਜਾ ਹਜ਼ਾਰ।
ਬਾਈ ਤੈਨੂੰ ਗਰਮੀ ਨਹੀਂ ਲੱਗਦੀ ਇਹਦੇ ਚ?
ਅੱਠ ਸੌ ਪੰਜਾਹ
ਲੱਗਦੀ ਆ। ਮੈਂ ਸਵੇਰੇ ਪਟਿਆਲੇ ਗਿਆ, ਮੈਂ ਪਰਨਾ ਬੰਨਣ ਦੀ ਮੈਨੂੰ ਆਦਤ ਆ, ਮੈਂ ਜਮੀ ਨਹੀਂ ਤਾਰਦਾ ਹੈਗਾ।
ਹੂੰ,
ਕਹਿੰਦਾ ਕਿਵੇਂ ਰੱਖੇਗਾ? ਕਹਿੰਦਾ ਮੈਂ ਦੇਖ ਲੈ ਇੱਕ ਘੰਟੇ ਦਾ ਰਾਹ ਸਾਰਾ।
ਨਹੀਂ ਵਧੀਆ, ਆਪਣੀ ਸੇਫਟੀ ਆਪਣੇ ਹੱਥ। ਸਾਲਾ ਮੱਛਰ ਮੱਖੀ ਕੁਛ ਨਹੀਂ ਲੜਦਾ
ਹਾਂ, ਮੈਂ
ਹੋਰ
ਬੇਜ਼ਮੀ ਦੇ।
ਐਨਕ ਲਾਏ ਤੋਂ ਬਗੈਰ ਮੇਰੇ ਤੋਂ ਚੱਲਦਾ
ਇੱਥੇ ਜੇ ਕੋਈ ਚੀਜ਼ ਵੱਜ ਗਈ ਅੱਖ ਤੇ, ਕੋਈ ਨਹੀਂ।
ਲੈ ਵੀ ਅਨਬਾਕਸਿੰਗ ਹੋਣ ਲੱਗੀ ਆ ਆਪਣਾ ਗਿਫਟ।
ਉਹ ਕਰ ਰਿਹਾ ਮੁੰਡਾ ਗਿਫਟ।
ਹਾਂ ਦੱਸੇ ਆ।
ਚੱਕੋ ਜੀ, ਕੈਨੇਡਾ ਤੋਂ ਭਰਾ ਨੇ ਭੇਜਿਆ।
ਸਾਲਾ ਪੈਸੇ ਆਪਣੇ ਲੱਗੇ, ਕੈਨੇਡਾ ਵਾਲਾ ਉਂਝ ਹੀ ਭੈਣ ਤਿੜ ਜੇਗਾ ਹੈ।
ਰਾਤ ਨੂੰ ਨਹੀਂ ਕਰਾਉਣੀ।
ਉਹ ਯਾਰ ਇਹ ਵੀ ਲੰਮਾ ਪ੍ਰੋਸੈਸ ਹੈ ਕਾਫੀ,
ਭੇਜਦਾ ਹੈਗੇ ਤੇਰੇ ਵਾਲਾ ਅਮਰੀਕਾ ਵਾਲਾ ਨਹੀਂ ਫਿਰਦੇ ਦਾ ਉਹ ਕਰਦਾ।
ਚੈੱਕ ਕਰਾ ਲਿਓ ਇਹਨੂੰ।
ਇੱਕ ਸਾਲ ਹੋ ਗਿਆ ਕਰਦੇ ਨੂੰ, ਫੋਨ ਭੇਜੂ ਫੋਨ ਭੇਜੂ।
ਲੈ ਵੀ ਸਿਰਾ ਹੀ ਕੰਮ ਹੈ, ਉਹੀ ਚੀਜ਼ ਹੈ ਜਿਹੜੀ ਉਹਦੇ ਕੋਲੇ।
ਉਹੀ ਚੀਜ਼ ਤੇ ਚੈੱਕ ਕਰਨਾ ਬਸ।
ਲੈ ਲੈ, ਬਾਕੀ ਦੇ ਕੱਲ ਨੂੰ ਹੋ ਜਾਏਗਾ, ਕੋਈ ਦਿੱਕਤ ਨਹੀਂ।
ਔਨ ਕਰੀ ਮੈਨੂੰ।
ਇੱਕ ਤੇ ਉਹਦੇ ਉੱਪਰ ਲੱਗੂਗਾ ਨਾ, ਆਹ ਤੇ ਉੱਪਰ ਲੱਗਣ ਵਾਲਾ ਉਹਦੇ ਤੇ ਕੈਮਰੇ ਵਾਲਾ।
ਨਹੀਂ,
ਕਿਉਂ ਤਿੰਨ ਨੇ ਫਿਰ ਭਰਾ? ਆਹ ਆਹੋ ਹੀ ਹੈ ਭਰਾ, ਜਿਹਦੇ ਹੈੱਡਫੋਨ ਲਾਏ ਸੀ ਮੈਂ ਉੱਥੇ।
ਉਹ ਮੈਂ ਦੱਸ ਦਿੰਦਾ। ਓਏ ਆ ਮਾਈਕ ਨੇ ਆਹ ਫੜ, ਆਹ ਏ ਉਹ ਜਿਹੜਾ ਤੂੰ ਸੌਦਾ ਜਿਹਾ।
ਸਾਰਿਆਂ ਦੀ ਆ।
ਆਹ ਤੇ ਲਾਉਣ ਦੀ ਲੋੜ ਨਹੀਂ, ਚਾਰਜਰ ਨਹੀਂ ਹੈਗਾ।
ਉਹ ਭਰਾਵਾ ਉਹ ਇਹ ਉੱਥੇ ਲੱਗਣ ਵਾਲਾ ਤੇਰੇ।
ਅੱਛਾ, ਕਿੱਥੇ
ਓ ਟੀ ਪੀ ਦੇ ਲੈ।
ਓ ਟੀ ਪੀ ਇੱਕ ਮਿੰਟ ਦੇਣਾ, ਚੈੱਕ ਕਰ ਲਾਂ ਯਾਰ ਮੈਂ।
ਚੱਲ ਗਿਆ? ਕਨੈਕਟ ਕਿੱਦਾਂ ਕਰੋਗੇ ਹੁਣ?
ਚੱਲ ਤੇ ਗਿਆ, ਕਨੈਕਟ ਹੀ ਕਰਨੀ ਤਾਂ।
ਹਾਂ, ਅੱਛਾ, ਫੋਨ ਚ ਲਾਉਣ ਵਾਲਾ। ਹਾਂ ਠੀਕ ਹੈ, ਜੇ ਫੋਨ ਚ ਲਾ ਕੇ ਚਵਾ ਸੁਣਨੀ ਜਾਂ ਕੈਮਰੇ ਚ ਨਾ।
ਹੂੰ ਹੂੰ ਹੂੰ।
ਠੀਕ ਹੈ, ਠੀਕ ਹੈ। ਫਿਰ ਸਾਰਿਆਂ 'ਚ ਹੀ ਵੀਰੇ, ਆ ਵੇਖੋ ਇਹਦੇ 'ਚ ਵੀ ਹੈ।
ਉਹ ਸਾਰਿਆਂ 'ਚ ਨਹੀਂ ਹੈਗੀ ਅੰਕਲ, ਕਿੰਨੇ ਕੁ ਦੱਸਣ ਦੇ।
ਆ ਵੇਖ ਲਓ, ਯਕੀਨ ਕਿਉਂ ਨਹੀਂ ਕਰਦੇ?
ਉਹ ਫਿਰ ਇਹ ਮਾਈਕ ਥੋੜੀ ਏ, ਇਹ ਰਿਸੀਵਰ ਹੈ।
ਹੈਡਫੋਨ। ਅੱਛਾ, ਵੇਖੋ ਕਿੰਨੀ ਘੈਂਟ ਚੀਜ਼ ਆਈ ਹੈ।
ਇਹ ਤੇ ਹੋਰ ਕੰਟੈਕਟ
ਹੁਣ ਪਾਵਾਂਗੇ ਧੱਕ ਵੀਡੀਓ ਦੀ।
ਬੋਲੀ ਉੱਥੇ ਜਾ ਕੇ।
ਹੈਲੋ ਹੈਲੋ, ਵੇਖਿਓ ਆਵਾਜ਼ ਕਿੰਨੀ ਘੈਂਟ ਆਉਂਦੀ, ਵੇਖਿਓ ਮਾੜਾ ਜਿਹਾ।
ਹੈਲੋ ਹੈਲੋ, ਬੋਲ ਬੋਲ।
ਆਉਂਦੀ ਵਧੀਆ?
ਹਜੇ ਤੱਕ ਤੇ ਆਈ ਨਹੀਂ।
ਕਿਉਂ ਤਾਰੋਗੇ ਤਾਂ ਆਏਗੀ ਨਾ।
ਸੈਟਿੰਗ ਨਹੀਂ ਹੋਈ ਹੁਣ।
ਬਸ ਬਸ ਠੀਕ ਹੈ। ਬਹੁਤ ਉੱਥੋਂ ਤੱਕ ਤੇ ਚੱਕਣਾ ਮੈਂ ਹੋਰ ਹੋਰ ਓਕੇ ਡਨ।
ਬਾਈਕ ਚੱਲਦੀ ਵੀ ਆ।
ਨਾ ਨਾ, ਬਾਈਕ ਦੀ ਤੇ ਉਹ ਨੋਇਸ ਕਰ ਰਿਹਾ ਉਹ।
ਸੈਟਿੰਗ ਕਰਨੀ ਪੈਣੀ। ਇੱਕ ਉਹ ਵੀ ਬੜੀ ਘੈਂਟ ਚੀਜ਼ ਆ, ਆਨਲਾਈਨ ਤੋਂ ਖੋਲੋ ਵੀ ਰੱਖਣੀ ਚਾਹੀਦੀ
ਹੂੰ। ਮੈਂ ਇੱਕ ਮਿੰਟ ਦੇਣਾ।
ਜ਼ੂਮ ਕੈਮਰਾ ਛੋਟਾ ਜਿਹਾ ਐਡਾ ਕੁ ਯੂ ਐਸ ਏ ਤੋਂ ਮਿਲਦਾ ਹਨਾ।
ਹਾਂ ਹਾਂ, ਵਲੋਗਿੰਗ ਵਾਸਤੇ। ਹੂੰ।
ਆਪਾਂ ਵੀ ਮੈਂ ਕਿਹਾ ਔਨ ਕਰ ਲਈਏ, ਆਵਾਜ਼ ਥੋੜੀ ਵਧੀਆ ਆਪਣੇ ਨਾ, ਪਤਾ ਨਹੀਂ ਕੀ ਦਿੱਕਤ ਆ ਗਈ ਏ। ਤੇ ਆ ਬਾਈ ਆਇਆ ਹੁਣ,
ਹਾਂ, ਸੱਠ ਕੁ ਹਜ਼ਾਰ ਰੁਪਏ ਦਾ ਉਹ ਬੰਦਿਆਂ ਨੂੰ ਆਪੇ ਤੋਂ
ਵੀਰ ਆਇਆ ਆਪਾਂ ਨੂੰ ਸਮਾਨ ਦੇਣ। ਆ ਮੈਕ ਆਏ ਨੇ।
ਯੂ ਐਸ ਏ ਤੋਂ ਤਾਂ ਜ਼ਰੂਰ ਮਿਲਦਾ, ਮੈਂ ਗੁਰਪ੍ਰੀਤ ਤੋਂ ਪੁੱਛਿਆ ਸੀਗਾ।
ਬਾਈ ਕਿੱਥੋਂ ਆਇਆ?
ਕਰਾ ਥੱਲੇ ਰੱਖ ਦੇ ਮਾੜਾ ਜਿਹਾ।
ਉਹ ਆਪੇ ਘੁੰਮੀ ਜਾਂਦਾ।
ਰੱਖੀ ਮੜੇ ਘਾਹ ਦੇ ਤੈਨੂੰ ਓਟੀਪੀ ਕੱਢ ਕੇ ਦਾ।
ਆ ਬਾਈ ਵਿਹਲਾ ਹੀ ਆ, ਛੱਡ ਦੇ ਯਾਰ, ਵਿਹਲਾ ਦੇ ਕਿੱਥੇ, ਸਮਾਨ ਹੀ ਬੜੇ ਚੱਕੀ ਫਿਰਨਾ ਮੈਂ।
ਹਾਂ ਲੈ, ਬਿਆਸੀ ਅਠਾਸੀ ਅੱਸੀ ਅੱਸੀ।
ਹੁਣ ਆ ਗਏ ਨੇ, ਫਿਰ ਤੁਹਾਨੂੰ ਜਿੰਮ 'ਚ ਜਾ ਕੇ ਮਿਲਦੇ ਆ।
ਫਿਰ ਯਾਰ ਦਾ
ਠੀਕ ਕਿਵੇਂ ਜੀ?
ਹੁਣ ਵਾਲਾ ਹੀ ਦੱਸਿਆ ਵੀਰੇ। ਵਧੀਆ ਹੀ ਵਧੀਆ, ਬਿਆਸੀ ਅਠਾਸੀ ਅੱਸੀ।